SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਮੈਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ।
ਬਹੁਤ ਮਿਹਰਬਾਨੀ ਜੀ, ਤੁਹਾਡਾ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਦੀ ਇਸ ਵੇਲੇ ਸਥਿਤੀ ਬੇਕਾਬੂ ਹੋਈ ਨਜ਼ਰ ਆ ਰਹੀ ਹੈ ਜੀ। ਸ਼੍ਰੋਮਣੀ ਅਕਾਲੀ ਦਲ ਦੇ ਕੀ ਹਾਲ ਚਾਲ ਨੇ, ਕੀ ਸਥਿਤੀ ਲੱਗਦੀ ਹੈ ਜੀ, ਕੀ ਬਣੂਗਾ ਅੱਗੇ ਆ ਕੇ?
ਦੇਖੋ, ਪਹਿਲੀ ਗੱਲ ਤਾਂ ਹਰਮਨ ਜੀ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵੇਲੇ ਬਹੁਤ ਮਾੜਾ ਹਾਲ ਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਕਾਲੀ ਦਲ ਵਾਲੀ ਗੱਲ ਹੈ ਹੀ ਕੋਈ ਨਹੀਂ ਤੇ ਮੇਰਾ ਖਿਆਲ ਆ ਵੀ ਹੁਣ ਤੱਕ ਜਦੋਂ ਦਾ ਅਕਾਲੀ ਦਲ ਦਾ ਗਠਨ ਹੋਇਆ, ਪਹਿਲੀ ਵਾਰ ਇਹੋ ਜਿਹਾ ਭਿਆਨਕ ਸਮਾਂ ਉਹਦੇ ਉੱਤੇ ਆਇਆ ਤੇ ਖਾਸ ਕਰਕੇ ਜਦੋਂ ਵੱਡੇ ਬਾਦਲ ਸਾਹਿਬ ਦੁਨੀਆ ਦੇ ਉੱਤੇ ਨਹੀਂ, ਫਿਰ ਤਾਂ ਉਸ ਤੋਂ ਬਾਅਦ ਇਹ ਪਹਿਲੀ ਵਾਰ ਸਮਾਂ ਆਇਆ। ਸੋ ਇਸ ਵੇਲੇ ਅਕਾਲੀ ਦਲ ਦੇ ਵਿੱਚੋਂ ਇੱਕ ਹੋਰ ਅਕਾਲੀ ਦਲ ਨਿਕਲਣ ਦੀ ਸੰਭਾਵਨਾ ਹੈਗੀ ਆ ਤੇ ਜੇ ਮੰਨ ਲਓ ਇੱਕ ਅਕਾਲੀ ਦਲ ਹੋਰ ਨਿਕਲਿਆ, ਮਤਲਬ ਇਹ ਆ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਅਕਾਲੀ ਦਲ ਹੋ ਜਾਣੇ ਆ, ਕਿਉਂਕਿ ਇਸ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦਾ ਇੱਕ ਅਕਾਲੀ ਦਲ ਬਣਿਆ, ਅਕਾਲੀ ਦਲ ਵਾਰਸ Punjab ਦੇ। ਹੁਣ ਲੱਗਦਾ ਹੈ ਵੀ ਕਿ Majithia ਧੜਾ ਵੀ ਸ਼ਾਇਦ ਇੱਕ ਆਪਣਾ ਵੱਖਰਾ ਅਕਾਲੀ ਦਲ ਬਣਾ ਲਵੇ, ਕਿਉਂਕਿ ਜਿਸ ਤਰੀਕੇ ਦੀਆਂ ਪ੍ਰਸਥਿਤੀਆਂ ਬਣੀਆਂ ਤੇ ਜਿਸ ਤਰੀਕੇ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਤੇ ਬਾਕੀ ਅਨੁਸ਼ਾਸਨੀ ਕਮੇਟੀ ਵੱਲੋਂ ਕਿਹਾ ਗਿਆ ਜੀ ਕਿ ਅਸੀਂ ਜਿਹੜੇ ਬਗਾਵਤ ਕਰਨ ਵਾਲੇ ਆ, ਜਿਹੜੇ ਕਿ ਪਾਰਟੀ ਦੇ ਖਿਲਾਫ ਬਿਆਨ ਦੇਣ ਵਾਲੇ ਆ, ਇਹਨਾਂ ਨੂੰ ਅਸੀਂ ਕਾਰਨ ਦੱਸੋ ਨੋਟਿਸ ਜਾਰੀ ਕਰਨੇ ਆ। ਇਹ ਮੇਰਾ ਖਿਆਲ ਹੈ ਵੀ ਪਾਰਟੀ ਦੇ ਹਿੱਤ ਦੇ ਵਿੱਚ ਤਾਂ ਗੱਲਾਂ ਹੈ ਨਹੀਂ ਤੇ ਆਉਂਦੇ ਸਮੇਂ ਦੇ ਵਿੱਚ ਪਾਰਟੀ ਦਾ ਹੋਰ ਵੱਡਾ ਨੁਕਸਾਨ ਹੋਣ ਦੀ ਆਸ ਹੈ। ਹੁਣ ਪਹਿਲੀ ਗੱਲ ਤੇ ਵੀ ਇਹ ਸਾਰਾ ਮਸਲਾ ਬਣਿਆ ਕਿਉਂ, ਬਣ ਕਿਵੇਂ ਗਿਆ, ਇਹਦੇ ਪਿੱਛੇ ਕਾਰਨ ਕਿਹੜੇ ਕਿਹੜੇ ਆ। ਇਹ ਦੋ ਤਰੀਕ ਤੋਂ ਗੱਲ ਛੇੜ ਲਓ, ਦੋ ਦਸੰਬਰ ਦੀ ਗੱਲ ਆ, ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਤੇ ਜਥੇਦਾਰ ਸਾਹਿਬਾਨ ਦੇ ਵੱਲੋਂ ਅਕਾਲੀ ਦਲ ਦੇ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਗਈ। ਉਸ ਦਿਨ ਤੋਂ ਲੈ ਕੇ ਤੇ ਅੱਜ ਤੱਕ ਅਕਾਲੀ ਦਲ ਦੇ ਵਿੱਚ ਕੋਈ ਨਾ ਕੋਈ ਗੱਲ ਨਵੀਂ ਛਿੜਦੀ ਆ। ਸੋਚਿਆ ਉਹਨਾਂ ਨੇ ਸ਼ਾਇਦ ਇਹ ਹੋਵੇ ਵੀ ਜਦੋਂ ਜਾ ਕੇ ਅਸੀਂ ਉੱਥੇ ਮਾਫੀ ਮੰਗ ਲਈ, ਜਦੋਂ ਸਾਨੂੰ ਧਾਰਮਿਕ ਸਜ਼ਾ ਲੱਗ ਗਈ, ਜਦੋਂ ਉਹ ਸਜ਼ਾ ਦੀ ਪੂਰਤੀ ਹੋ ਗਈ ਤੇ ਉਸ ਤੋਂ ਬਾਅਦ ਸ਼ਾਇਦ ਲੋਕ ਸਾਨੂੰ ਚੇਤੇ ਦੇ ਵਿੱਚ ਫੇਰ ਵਸਾ ਲੈਣਗੇ। ਪਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਹਰ ਰੋਜ਼ ਕੋਈ ਨਾ ਕੋਈ ਨਵਾਂ ਕਲੇਸ਼ ਪਈ ਜਾਂਦਾ। ਜਥੇਦਾਰ ਤਿੰਨ ਲਹਿ ਗਏ, ਜਥੇਦਾਰ ਨਵੇਂ ਲਾਏ ਜਾ ਰਹੇ ਆ। ਬਿਕਰਮ ਸਿੰਘ Majithia ਆਪਦੇ ਜੀਜੇ ਦੇ ਖਿਲਾਫ ਹੋ ਗਏ ਆ, ਜੀਜੇ ਨੇ ਪਹਿਲਾਂ ਆਪਦੇ ਜੀਜੇ ਨੂੰ ਕੱਢਿਆ। ਸੋ ਮਤਲਬ ਇਹ ਜੀ ਕਿ ਇਸ ਵੇਲੇ ਸਾਰਾ ਕੁਛ ਹੀ ਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਤੇ ਹੁਣ ਬਿਕਰਮ ਸਿੰਘ Majithia ਆਪਣੇ ਜੀਜੇ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਵੀ ਖਿਲਾਫ ਆ। ਉਹਨਾਂ ਨੇ ਇਹ ਗੱਲ ਕਹਿਤੀ ਆ ਵੀ ਜਿਵੇਂ ਜਥੇਦਾਰ ਲਾਏ ਗਏ ਆ ਉਸ ਤਰੀਕੇ ਦੇ ਨਾਲ ਤਾਂ ਜੀ ਕਹਿੰਦੇ ਵੀ ਅਸੀਂ ਸਹਿਮਤ ਨਹੀਂ ਹਾਂ ਤੇ ਜਥੇਦਾਰਾਂ ਸਾਹਿਬਾਨ ਦੀ ਬਹੁਤ ਕਦਰ ਕਰਨ ਵਾਲੇ ਆ, ਇੱਜ਼ਤ ਕਰਨ ਵਾਲੇ ਆ। ਉਧਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਇਹ ਗੱਲ ਕਹਿਤੀ ਆ, ਉਹ ਕਹਿੰਦੇ ਜੀ ਤਾਂ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਕਮੇਟੀ ਆ ਜਿਹਦੇ ਪਹਿਲੇ ਪ੍ਰਧਾਨ ਬਿਕਰਮ Majithia ਦੇ ਦਾਦੇ ਸੁੰਦਰ ਸਿੰਘ Majithia ਹੋਰੀ ਸੀ, ਪੜਦਾਦੇ ਸੁੰਦਰ ਸਿੰਘ Majithia ਹੋਰੀ ਸਨ ਤੇ ਅੱਜ ਉਸੇ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਲਏ ਗਏ ਫੈਸਲਿਆਂ ਦੇ ਉੱਤੇ ਬਿਕਰਮ Majithia ਹੋਰੀ ਤੇ ਟਿੱਪਣੀ ਕਰ ਰਹੇ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਬਹੁਤ ਦੁੱਖ ਹੋਇਆ ਇਸ ਗੱਲ ਦੇ ਉੱਤੇ ਤੇ ਪਾਰਟੀ ਨੇ ਮਜੀਠੀਏ ਨੂੰ ਕੀ ਨਹੀਂ ਦਿੱਤਾ।
ਪਾਰਟੀ ਨੇ ਇਹਨਾਂ ਨੂੰ ਸਾਰਾ ਕੁਝ ਦਿੱਤਾ ਹੈਗਾ ਤੇ ਅੱਜ ਇਹਨਾਂ ਨੇ ਜਦੋਂ ਨਾਲ ਖੜਨਾ ਸੀ ਆਪਦੇ ਪਰਿਵਾਰ ਦੇ, ਸੁਖਬੀਰ ਸਿੰਘ ਬਾਦਲ ਦੇ, ਤਾਂ ਇਹ ਹੋਰ ਗੱਲਾਂ ਕਰਦੇ ਆ। ਮਤਲਬ ਇਹ ਜੀ ਕਿ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਵਿੱਚੋਂ ਇੱਕ ਅਕਾਲੀ ਦਲ ਹੋਰ ਨਿਕਲੂਗਾ ਤੇ ਜਿਹੜਾ ਬੀਬੀ ਜਗੀਰ ਕੌਰ ਤੇ ਬਾਕੀ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਉਹ ਸ਼ਾਇਦ ਇੱਕ ਪਾਸੇ ਹੋਣ, ਬਿਕਰਮ Majithia ਹੋਰੀ ਸ਼ਾਇਦ ਨਾਲ ਤੁਰ ਪੈਣ, ਸ਼ਾਇਦ ਆਉਂਦੇ ਸਮੇਂ 'ਚ ਅੰਮ੍ਰਿਤਪਾਲ ਸਿੰਘ ਹੋਰੀ ਵੀ ਨਾਲ ਹੋ ਜਾਣ। ਸੋ ਇਸ ਤਰੀਕੇ ਦੀ ਆਸ ਬੱਝਦੀ ਆ, ਪਰ ਇਹ ਅਕਾਲੀ ਦਲ ਦੇ ਬੇਹੱਦ ਨਿਘਾਰ ਦਾ ਵੇਲਾ, ਅਕਾਲੀ ਦਲ ਮੁੜ ਪੈਰਾਂ ਸਿਰ ਹੋ ਸਕੂਗਾ ਛੇਤੀ, ਮੈਨੂੰ ਤਾਂ ਆਸ ਨਹੀਂ ਬੱਝਦੀ। ਤੇ ਆਉਂਦੇ ਸਮੇਂ ਦੇ ਵਿੱਚ ਬੀਜੇਪੀ ਕਿਹੜੇ ਅਕਾਲੀ ਦਲ ਦੇ ਨਾਲ ਗੱਠਜੋੜ ਕਰੂਗੀ, ਇਹ ਸਮਾਂ ਦੇਖਣ ਵਾਲਾ ਹੋਊਗਾ ਵੀ ਉਹ ਬਿਕਰਮ Majithia ਹੋਰਾਂ ਵਾਲੇ ਅਕਾਲੀ ਦਲ ਦੇ ਨਾਲ ਹੋਊ ਜਾਂ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਕਾਲੀ ਦਲ ਦੇ ਨਾਲ ਹੋਊ। ਹੁਣ ਬਿਕਰਮ ਸਿੰਘ Majithia ਦੇ ਉੱਤੇ ਕਾਠੀ ਪਾ ਕੇ ਉਹਨੂੰ ਇਸ ਵੇਲੇ ਦੌੜ ਦੇ ਵਿੱਚ ਭੇਜਿਆ ਜਾਊ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਜੁੜ ਕੇ ਸਾਹਮਣੇ ਆਊਗਾ। ਸੋ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ, ਪਰ ਗੱਲ ਕੁੱਲ ਮਿਲਾ ਕੇ ਇਹ ਆ ਕਿ ਅਕਾਲੀ ਦਲ ਇਸ ਵੇਲੇ ਪਤਨ ਦੇ ਰਾਹ ਦੇ ਉੱਤੇ ਆ ਤੇ ਰੌਲਾ ਸਿਰਫ ਇਹੀ ਆ ਗੱਦੀਆਂ ਦਾ, ਕੁਰਸੀਆਂ ਦਾ, ਅਹੁਦੇਦਾਰੀਆਂ ਦਾ। ਪਹਿਲਾਂ ਵੀ ਰੌਲਾ ਚੱਲਦਾ ਰਿਹਾ, ਅੱਜ ਵੀ ਇਹ ਰੌਲਾ ਹੈਗਾ, ਪਰ ਅਸੀਂ ਜਥੇਦਾਰ ਸਾਹਿਬਾਨ ਦਾ ਸਤਿਕਾਰ ਕਰਦੇ ਹਾਂ। ਮੈਂ ਹੁਣੇ-ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ ਇਹ ਗੱਲ ਕਹਿਤੀ ਆ ਕਿ ਅੱਜ ਜਦੋਂ ਜਿਹੜਾ ਕੁਲਦੀਪ ਸਿੰਘ ਗੜਗੱਜ, ਜਿਹੜੇ ਕਿ ਨਵੇਂ ਜਥੇਦਾਰ ਬਣਾਏ ਗਏ ਆ, ਜਦੋਂ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ ਤੇ ਕਹਿੰਦੇ ਜੀ ਅਸੀਂ ਗੱਜ ਵੱਜ ਕੇ ਵਿਰੋਧ ਕਰਾਂਗੇ ਉਹਨਾਂ ਦਾ। ਸੋ ਜਿਹੜੇ ਜਥੇਦਾਰ ਪਸੰਦ ਨਹੀਂ ਉਹ ਲਾਹ ਦਿੱਤੇ ਗਏ ਆ, ਜਿਹੜੇ ਨਵੇਂ ਲਾਏ ਗਏ ਆ ਉਹ ਅਗਲਿਆਂ ਨੂੰ ਪਸੰਦ ਨਹੀਂ। ਅਕਾਲੀ ਦਲ ਦੀ ਜਿਹੜੀ ਇਸ ਵੇਲੇ ਜਾਣਕਾਰੀ ਆ ਉਹ ਕਿਸੇ ਦੇ ਵੀ ਧਿਆਨ ਹਿੱਤ ਦੇ ਵਿੱਚ ਨਹੀਂ ਆ। ਅਕਾਲੀ ਦਲ ਦੇ ਵਿੱਚ ਅਕਾਲੀ ਦਲ ਵੱਜ ਰਿਹਾ। ਸੋ ਇਸ ਤਰੀਕੇ ਦਾ ਵਰਤਾਰਾ ਜਿਹੜਾ ਉਹ ਅਕਾਲੀ ਦਲ ਦੇ ਸਧਾਰਨ ਕੇਡਰ ਦੇ ਮਨ ਦੇ ਉੱਤੇ ਬਹੁਤ ਮਾੜਾ ਅਸਰ ਪਾ ਰਿਹਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਧਾਰਨ ਲੋਕਾਂ ਤੇ ਸਧਾਰਨ ਜਿਹੜਾ ਕੇਡਰ ਹੈ ਉਹਦੇ ਉੱਪਰ, ਉਹਦੀ ਮਾਨਸਿਕਤਾ ਦੇ ਉੱਪਰ ਇਹਨਾਂ ਗੱਲਾਂ ਦਾ ਬਹੁਤ ਜ਼ਿਆਦਾ ਡੂੰਘਾ ਅਸਰ ਹੋ ਰਿਹਾ। ਪਰ ਜਿਵੇਂ ਤੁਸੀਂ ਜ਼ਿਕਰ ਕੀਤਾ ਟਹਿਣਾ ਸਾਹਿਬ ਕਿ ਵਿਰੋਧ ਦੀ ਗੱਲ ਹੋ ਰਹੀ ਹੈ, ਉਧਰ ਨਿਹੰਗ ਸਿੰਘਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਜੀ, ਨਿਹੰਗ ਸਿੰਘ ਫੌਜਾਂ ਨੇ, ਕਿ ਨਵੇਂ ਜਥੇਦਾਰ ਦੀ ਅਸੀਂ ਤਾਜਪੋਸ਼ੀ ਹੀ ਨਹੀਂ ਹੋਣ ਦਿਆਂਗੇ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਗੱਲ ਕਹੀ ਗਈ ਆ ਨਿਹੰਗ ਸਿੰਘਾਂ ਨੇ ਤੇ ਕੁਝ ਕੁ ਹੋਰ ਜਥੇਬੰਦੀਆਂ ਨੇ। ਉਹ ਕਹਿੰਦੇ ਜੀ ਕਿ ਅਸੀਂ ਤਾਂ ਇਹਨਾਂ ਦੀ ਤਾਜਪੋਸ਼ੀ ਹੋਣ ਹੀ ਨਹੀਂ ਦੇਣੀ। ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਭਾਈ ਇਹ ਜਿਸ ਤਰੀਕੇ ਨਾਲ ਜਥੇਦਾਰ ਬਣਾਏ ਗਏ ਆ ਤੇ ਜਿਵੇਂ ਪਹਿਲੇ ਲਾਏ ਗਏ ਆ, ਅਸੀਂ ਨਵਿਆਂ ਨੂੰ ਕਬੂਲ ਹੀ ਨਹੀਂ ਕਰਦੇ। ਹੁਣ ਤੁਸੀਂ ਦੇਖੋ ਨਾ ਵੀ ਅੱਜ ਪੰਥ ਦੇ ਵਿੱਚ ਹਾਲਾਤ ਕੀ ਬਣੇ ਪਏ ਆ। ਨਵਿਆਂ ਨੂੰ ਅਸੀਂ ਕਬੂਲ ਨਹੀਂ ਕਰਦੇ, ਪੁਰਾਣੇ ਇੱਥੇ ਰਹੇ ਨਹੀਂ। ਪੁਰਾਣੇ ਆ ਜਿਹੜੇ ਉਹਨਾਂ ਦੇ ਵਿੱਚੋਂ ਗਿਆਨੀ ਰਘਬੀਰ ਸਿੰਘ ਆ, ਉਹ ਤਾਂ ਇਹ ਗੱਲ ਕਹਿੰਦੇ ਵੀ ਵਾਹਿਗੁਰੂ ਦਾ ਜੋ ਹੁਕਮ ਆ ਤੇ ਮੈਂ ਉਹਦੀ ਰਜ਼ਾ ਦੇ ਵਿੱਚ ਆ, ਮੈਂ ਇਸ ਤੋਂ ਇਲਾਵਾ ਹੋਰ ਕੋਈ ਟਿੱਪਣੀ ਨਹੀਂ ਕਰਨੀ। ਗਿਆਨੀ ਹਰਪ੍ਰੀਤ ਸਿੰਘ ਪੂਰੇ ਤੱਤੇ ਭਾਰੇ ਆ ਵੀ ਜਿਹੜੀ ਮੇਰੇ ਨਾਲ ਕੀਤੀ ਸੀ ਉਹ ਬਾਕੀਆਂ ਨਾਲ ਵੀ ਕੀਤੀ ਜਾ ਰਹੀ ਆ। ਐਡਵੋਕੇਟ ਧਾਮੀ ਹੋਰੀ ਬਿਲਕੁਲ ਚੁੱਪ ਵੱਟ ਕੇ ਇਸ ਵੇਲੇ ਮੇਲਾ ਦੇਖ ਰਹੇ ਆ। ਸੋ ਇਹ ਸਾਰਾ ਮੌਕਾ ਜਿਹੜਾ ਉਹ ਅਕਾਲੀ ਦਲ ਦੇ ਨਿਘਾਰ ਦੇ ਵੇਲੇ ਨੂੰ ਬਿਆਨ ਕਰਦਾ। ਦੇਖਦੇ ਹਾਂ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਨਿਹੰਗ ਸਿੰਘ ਜਥੇਬੰਦੀਆਂ ਨੇ ਗੱਲ ਕਹੀ ਆ ਵੀ ਜਦੋਂ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਦਾ ਮੌਕਾ ਸਾਹਮਣਾ ਹੈਗਾ, ਜਿਹੜੇ ਨਵੇਂ ਬਣੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, ਉਹ ਕਹਿੰਦੇ ਵੀ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ ਜੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਉੱਧਰ ਕਹਿੰਦੇ ਕਿ ਦਮਦਮੀ ਟਕਸਾਲ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੀ ਨਿਯੁਕਤੀ ਤੇ ਵੀ ਸਵਾਲ ਖੜੇ ਹੋ ਰਹੇ ਨੇ ਜੀ, ਉਹ ਕਿਉਂ?
ਹਾਂ ਬਿਲਕੁਲ ਜੀ, ਗਿਆਨੀ ਬਾਬਾ ਟੇਕ ਸਿੰਘ ਆ ਜਿਹੜੇ, ਉਹ ਗਿਆਨੀ ਹਰਪ੍ਰੀਤ ਸਿੰਘ ਦੀ ਥਾਂ ਦੇ ਉੱਤੇ, ਤੇ ਆਪਾਂ ਜਾਣਦੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਲਾਏ ਗਏ ਆ, ਤੇ ਉਹਨਾਂ ਦੀ ਜਥੇਦਾਰੀ ਦਾ ਵਿਰੋਧ ਕਰਨ ਵਾਲੇ ਹੈਗੇ ਜੀ ਇਸ ਵੇਲੇ ਭਾਈ ਜਸਬੀਰ ਸਿੰਘ ਰੋਡੇ ਹੋਰੀ, ਜਿਹੜੇ ਕਿ ਸਾਬਕਾ ਜਥੇਦਾਰ ਆ। ਉਹਨਾਂ ਨੇ ਲੰਘੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਆ ਕਿ ਕਿਸੇ ਵੀ ਪੰਥਕ ਜਥੇਬੰਦੀ ਨੂੰ, ਕਿਸੇ ਵੀ ਇਹੋ ਜਿਹੀ ਸੰਪਰਦਾ ਨੂੰ ਬਿਨਾਂ ਪੁੱਛੇ ਤੋਂ ਇਸ ਤਰੀਕੇ ਦਾ ਜਥੇਦਾਰ ਲਾਇਆ ਗਿਆ। ਉਹਨਾਂ ਨੇ ਕਿਹਾ ਜੀ ਕਿ ਜਦੋਂ ਬਿਨਾਂ ਕਿਸੇ ਨੂੰ ਪੁੱਛੇ ਤੋਂ, ਬਿਨਾਂ ਕਿਸੇ ਨੂੰ ਭਰੋਸੇ ਦੇ ਵਿੱਚ ਲਏ ਤੋਂ ਇਹ ਜਥੇਦਾਰ ਲਾਇਆ ਗਿਆ, ਤਾਂ ਉਹ ਕਹਿੰਦੇ ਜੀ ਇਸ ਗੱਲ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਗੱਲ ਫਿਰ ਉੱਥੇ ਆ ਕੇ ਮੁੱਕਦੀ ਆ, ਬਾਬਾ ਟੇਕ ਸਿੰਘ ਹੋਰਾਂ ਦਾ ਨਾਂ ਜਿਹੜੇ ਲੋਕ ਨਹੀਂ ਸੀ ਜਾਣਦੇ ਉਹਨਾਂ ਨੂੰ ਹੁਣ ਪਤਾ ਲੱਗਾ ਵੀ ਇਹ ਵੀ ਕੋਈ ਜਥੇਦਾਰ ਹਨ ਜਿਹੜੇ ਕਿ ਬਣਾ ਦਿੱਤੇ ਗਏ ਹਨ। ਇਸ ਤੋਂ ਪਹਿਲਾਂ ਤਾਂ ਕੋਈ ਬਹੁਤੀ ਸਰਗਰਮੀ ਵਾਲੀ ਗੱਲ ਸੁਣੀ ਹੀ ਨਹੀਂ ਸੀ। ਸੋ ਇਹ ਗੱਲਾਂ ਜਿਹੜੀਆਂ ਉਹ ਫਿਰ ਗੱਲ ਉੱਥੇ ਆ ਕੇ ਮੁੱਕਦੀ ਆ ਵੀ ਭਾਵੇਂ ਕਿ ਜਥੇਦਾਰ ਕੱਲ੍ਹ ਨੂੰ ਕੋਈ ਵੀ ਬਣ ਜੇ, ਅਸੀਂ ਆਮ ਸਿੱਖ ਹਾਂ, ਜਿਹੜੇ ਆਮ ਸਿੱਖ ਆ ਉਹ ਇਸ ਗੱਲ ਦੇ ਵਿੱਚ ਨਹੀਂ ਪੈਂਦੇ ਵੀ ਭਾਈ ਕੀ ਚੱਲੀ ਜਾਂਦਾ ਕੀ ਨਹੀਂ, ਪਰ ਜੋ ਕੁਝ ਇਸ ਵੇਲੇ ਚੱਲ ਰਿਹਾ ਉਹ ਬੰਦੇ ਨੂੰ ਸੋਚਣ ਵਾਸਤੇ ਤਾਂ ਮਜਬੂਰ ਕਰਦਾ ਵੀ ਯਾਰ ਇਹ ਕਿਉਂ ਕਰਦੇ ਇੱਦਾਂ ਸਾਰਾ ਕੁਝ, ਇਹਦੇ ਨਾਲ ਨੁਕਸਾਨ ਕਿਹਦਾ ਹੁੰਦਾ। ਫਿਰ ਇੱਥੇ ਆ ਕੇ ਗੱਲ ਮੁੱਕਦੀ ਆ ਵੀ ਤੁਸੀਂ ਇੱਕ ਦੂਜੇ ਦੀ ਮਿੱਟੀ ਪਲੀਤ ਜੇ ਕਰੋਗੇ ਤਾਂ ਇਹ ਦੇਖੋ ਵੀ ਪੱਗ ਵਾਲਾ ਬੰਦਾ ਪੱਗ ਵਾਲੇ ਬੰਦੇ ਨੂੰ ਹੱਥ ਪਾ ਰਿਹਾ, ਉਹਦੀ ਮਿੱਟੀ ਪਲੀਤ ਕਰ ਰਿਹਾ, ਉਹਦਾ ਬੇੜਾ ਜੜ੍ਹਾਂ ਦੇ ਵਿੱਚ ਬਹਿਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਸੋਚ ਕੇ ਦੇਖੋ ਵੀ ਕਦੇ ਪੁਜਾਰੀਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਆ? ਹਿੰਦੂ ਧਰਮ ਦੇ ਵਿੱਚ ਮੰਦਿਰ ਕਿੰਨੇ ਵੱਡੇ ਵੱਡੇ ਆ, ਪਰ ਗੱਲ ਇਹ ਜੇ ਕਿ ਉਹਨਾਂ ਮੰਦਰਾਂ ਦੇ ਵਿੱਚ ਕਦੇ ਇਹੋ ਜਿਹੀ ਲੜਾਈ ਹੋਈ ਆ? ਤੁਸੀਂ ਦੇਖ ਲਓ ਵੀ Punjab Bharat ਦੇ ਵਿੱਚ ਮਸਜਿਦਾਂ ਕਿੰਨੀਆਂ ਹੈਗੀਆਂ, ਕਦੇ ਮਸਜਿਦਾਂ ਦੇ ਮੌਲਵੀਆਂ ਦੀ ਇਸ ਲੈਵਲ ਦੇ ਉੱਤੇ ਲੜਾਈ ਹੋਈ ਆ? ਕਦੇ ਤੁਸੀਂ ਦੇਖੋ ਜੀ ਪਾਦਰੀਆਂ ਦੀ ਆਪਸ ਦੇ ਵਿੱਚ ਇਸ ਲੈਵਲ ਦੇ ਉੱਤੇ ਲੜਾਈ ਹੋਈ ਆ? ਚਰਚਾ ਹੁਣ ਤਾਂ ਪਿੰਡ ਪਿੰਡ ਬਣੀਆਂ, ਕਦੇ ਇਹੋ ਜਿਹੀ ਗੱਲ। ਇਹ ਸਾਰੀ ਕਾਵਾਂ ਰੌਲੀ ਸਿੱਖਾਂ ਦੇ ਵਿੱਚ ਹੀ ਕਿਉਂ ਆ? ਇਹ ਸਿੱਖ ਹੀ ਆਪਸ ਦੇ ਵਿੱਚ ਕਿਉਂ ਭਿੜਦੇ ਤੇ ਕਿਉਂ ਲੜਦੇ ਆ? ਇਹ ਗੱਲ ਬਹੁਤ ਵੱਡੀ ਸੋਚਣ ਵਿਚਾਰਨ ਵਾਲੀ ਆ, ਪਰ ਅਸੀਂ ਕਈ ਵਾਰੀ ਹੋਊ ਪਰੇ ਕਰਕੇ ਸਾਰ ਦਿੰਦੇ ਆ। ਇਹ ਗੱਲਾਂ ਜਿਹੜੀਆਂ ਉਹ Punjab ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਵਸਦਾ ਉਹਦੇ ਪੱਖ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਪੱਖ ਦੇ ਵਿੱਚ ਨਹੀਂ। ਇਸ ਵੇਲੇ ਸਾਡਾ ਤਮਾਸ਼ਾ ਬਣ ਰਿਹਾ, ਇਸ ਵੇਲੇ ਸਾਡਾ ਮੌਜੂ ਉੱਡ ਰਿਹਾ, ਕੋਈ ਪ੍ਰਾਪਤੀ ਵਾਲੀ ਗੱਲ ਨਹੀਂ ਵੀ ਇਹਨੇ ਇਹਦੀ ਮਿੱਟੀ ਪੱਟਤੀ, ਇਹਨੇ ਇਹਦੀ ਮਿੱਟੀ ਪੱਟਤੀ, ਇਹਨੇ ਇਹਦਾ ਖੁਲਾਸਾ ਕਰਤਾ, ਇਹਨੇ ਇਹਦਾ ਖੁਲਾਸਾ ਕਰਤਾ। ਆਹ ਗੱਲਾਂ ਜਿਹੜੀਆਂ ਉਹ ਦੱਸਣ ਦੇ ਲਈ ਕਾਫੀ ਆ ਵੀ ਅਸੀਂ ਕਦੇ ਵੀ ਇੱਕ ਨਹੀਂ ਹੋ ਸਕਦੇ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਹਾਲਾਤ ਬਹੁਤ ਕੁਝ ਬਿਆਨ ਕਰ ਰਹੇ ਨੇ। ਖੈਰ ਇਹ ਤਾਂ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਜੀ, ਆਪਾਂ ਪੰਥਕ ਧਿਰਾਂ ਦੀ ਗੱਲ ਕਰ ਲਈ, ਪਰ ਹੁਣ ਗੱਲ ਕਰਦੇ ਹਾਂ ਕਾਂਗਰਸ ਦੀ। ਕਾਂਗਰਸ ਦੇ ਵੀ ਹਾਲਾਤ ਕੋਈ ਬਹੁਤੇ ਚੰਗੇ ਨਹੀਂ, ਪਰ ਹੁਣ ਖੈਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਿਹੜੀ ਗੱਲ ਕਹੀ ਹੈ, ਮੈਨੂੰ ਲੱਗਦਾ ਵੀ ਜੇਕਰ ਕਾਂਗਰਸੀ ਇਸ ਗੱਲ ਨੂੰ ਵਿਚਾਰ ਲੈਣ ਤਾਂ ਹਾਲਾਤ ਬਦਲ ਸਕਦੇ ਨੇ। ਪ੍ਰਤਾਪ ਸਿੰਘ ਬਾਜਵਾ ਹੋਰੀ ਕਹਿੰਦੇ ਵੀ ਕਾਂਗਰਸ ਆਪਣੀਆਂ ਹੀ ਗਲਤੀਆਂ ਦਾ ਕਰਕੇ ਸਤਾਰਾਂ ਤੋਂ ਅਠਾਰਾਂ ਸੀਟਾਂ ਤੇ ਆਈ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਕਾਂਗਰਸ ਆਈ ਤਾਂ ਅਠੱਤਰਾਂ ਤੋਂ ਅਠਾਰਾਂ ਦੇ ਉੱਤੇ ਆਪਣੀਆਂ ਗਲਤੀਆਂ ਦੇ ਕਰਕੇ ਹੀ ਆ, ਪਰ ਉਹਨੇ ਗਲਤੀਆਂ ਤੋਂ ਕਦੇ ਸਬਕ ਨਹੀਂ ਲਿਆ। ਜਿਹੜੀਆਂ ਗਲਤੀਆਂ ਦੇ ਕਰਕੇ ਉਹ ਅਠੱਤਰਾਂ ਤੋਂ ਅਠਾਰਾਂ ਤੇ ਆਈ ਆ, ਤੇ ਗਲਤੀਆਂ ਤਾਂ ਅੱਜ ਵੀ ਉਹੀ ਚੱਲ ਰਹੀਆਂ, ਹੁਣ ਕਿਹੜਾ ਉਹ ਗਲਤੀਆਂ ਹੈ ਨਹੀਂ। ਜੇ ਮੰਨ ਲਓ ਅੱਜ Punjab ਦੇ ਵਿੱਚ ਵੋਟਾਂ ਦਾ ਐਲਾਨ ਹੋ ਜੇ ਤੇ ਕਾਂਗਰਸੀ ਫੇਰ ਇਕੱਠੇ ਨਹੀਂ ਗੇ। ਅੱਜ ਵੀ ਕਾਂਗਰਸ ਦੇ ਵਿੱਚ ਉਹੀ ਧੜੇਬੰਦੀ ਆ ਜਿਹੜੀ ਪਹਿਲਾਂ ਹੁੰਦੀ ਸੀ। ਅੱਜ ਵੀ ਕਾਂਗਰਸ ਦੇ ਵਿੱਚ ਉਹੀ ਲੜੋ ਲੜਾਈ ਹੈ ਜਿਹੜੀ ਪਹਿਲਾਂ ਹੁੰਦੀ ਸੀ। ਅੱਜ ਜੇ ਕਾਂਗਰਸ ਦੇ ਵਿੱਚ ਵੋਟਾਂ ਦਾ ਐਲਾਨ ਹੋ ਜੇ ਤਾਂ ਇਹਦੇ ਵਿੱਚ ਪੰਜ ਛੇ ਮੁੱਖ ਮੰਤਰੀ ਚਿਹਰੇ ਫਿਰਦੇ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਰਾਜਾ ਵੜਿੰਗ ਦੇ ਨਾਲ ਦੀ ਨਾਲ ਇਹ ਗੱਲ ਕਹਿਣੀ ਆ ਕਿ ਮੈਂ ਮੈਂਬਰ ਪਾਰਲੀਮੈਂਟ ਦੀ ਕੁਰਸੀ ਛੱਡ ਕੇ ਮੈਂ ਤਾਂ Punjab ਦੀ ਰਾਜਨੀਤੀ ਵਿੱਚ ਸਰਗਰਮ ਹੋਣਾ ਚਾਹੁੰਦਾ। ਮੈਨੂੰ ਤਾਂ ਹਾਈ ਕਮਾਨ ਨੇ ਗੱਲ ਕਹੀ ਸੀ ਕਿ ਭਾਈ ਤੁਸੀਂ ਐਮਪੀ ਦੀ ਚੋਣ ਲੜਨੀ ਆ, ਤੇ ਮੈਂ ਉਹਦੇ ਕਦਰ ਕੀਤੀ ਜੀ ਵਿਚਾਰਾਂ ਦੀ, ਤਾਂ ਮੈਂ ਗੱਲ ਮੰਨ ਲਈ। ਪਰ ਨਹੀਂ, ਮੈਂ ਤਾਂ ਉਹਨਾਂ ਨੇ ਕਹਿਣਾ ਜੀ Punjab ਦੇ ਵਿੱਚ ਹੀ ਰਹਿਣਾ, ਮੇਰਾ ਦਿੱਲੀ ਦੀ ਰਾਜਨੀਤੀ ਵਿੱਚ ਕੋਈ ਦਿਲਚਸਪੀ ਨਹੀਂ। ਮਤਲਬ ਇਹ ਆ ਵੀ ਸਾਰੇ ਇੱਥੇ ਮੁੱਖ ਮੰਤਰੀ ਬਣਨ ਲਈ ਕਾਹਲੇ ਆ। ਨਾ ਕਾਂਗਰਸ ਨੇ Punjab ਦੇ ਵਿੱਚ ਕਦੇ ਸਬਕ ਲਿਆ ਬੀਤੇ ਤੋਂ, ਨਾ ਕਦੇ ਨੈਸ਼ਨਲ ਲੈਵਲ ਤੇ ਲਿਆ, ਨਾ ਕਦੇ ਕਿਸੇ ਹੋਰ ਸੂਬੇ ਦੇ ਵਿੱਚ ਲਿਆ। ਇਹ ਕਦੇ ਵੀ ਕਿਤੇ ਵੀ ਨਹੀਂ ਇਹਨਾਂ ਨੇ ਸਬਕ ਲਿਆ। ਇਸ ਕਰਕੇ ਅੱਜ ਵਾਲੇ ਹਾਲਾਤ ਬਣੇ ਹੋਏ ਆ। ਸੋ ਗੱਲ ਵੇਹਨੇ ਆ ਕੀ ਬਣਦਾ। ਉੱਦਾਂ Punjab ਦੇ ਵਿੱਚ ਕਾਂਗਰਸੀ ਆਗੂ ਥੋੜ੍ਹੇ ਜਿਹੇ ਇਸ ਗੱਲੋਂ ਚਾਅ ਦੇ ਵਿੱਚ ਆ ਵੀ ਹੁਣ ਦੇਖੋ ਜੀ ਆਮ ਆਦਮੀ ਪਾਰਟੀ ਦਾ ਗ੍ਰਾਫ ਡਾਊਨ ਹੋਈ ਜਾਂਦਾ, ਬੀਜੇਪੀ ਆ ਜਿਹੜੀ ਉਹ ਇਸ ਵੇਲੇ Punjab ਦੇ ਕਿਸਾਨਾਂ ਨੇ ਕਬੂਲ ਨਹੀਂ ਕਰਨੀ। ਇੱਥੇ ਜੀ ਅਕਾਲੀ ਦਲ ਨੂੰ ਪੁੱਛਦਾ ਕੋਈ ਨਹੀਂਗਾ ਹੁਣ, ਉਹਨੂੰ ਤਾਂ ਬੇਰਾਂ ਵੱਟੇ ਨਹੀਂ ਸਿਆਣਦਾ ਕੋਈ, ਤੇ ਸਾਡਾ ਦਾਅ ਲੱਗ ਜਾਣਾ। ਪਰ ਇਹ ਦਾਅ ਜਿਵੇਂ ਜਿਵੇਂ ਚੋਣਾਂ ਆਉਣਗੀਆਂ ਉਵੇਂ ਉਵੇਂ ਲੱਗਣ ਤੋਂ ਦੂਰ ਦੀ ਗੱਲ ਬਣ ਸਕਦੀ ਆ, ਕਿਉਂਕਿ ਕਾਂਗਰਸੀਆਂ ਨੂੰ ਏਕਾ ਕਰਨਾ ਪੈਣਾ ਆ। ਹੁਣ ਪਿਛਲੇ ਦਿਨੀ ਰਾਜਾ ਵੜਿੰਗ ਨੇ ਕਿਹਾ ਸੀ ਜੁੜੇਗਾ ਬਲਾਕ ਤਾਂ ਜੁੜੇ ਜਿੱਤੇਗੀ ਕਾਂਗਰਸ। ਇੱਕ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਆ। ਉਹ ਕਹਿੰਦੇ ਜੀ ਪੂਰੇ Punjab ਦੇ ਹਰ ਬਲਾਕ ਦੇ ਵਿੱਚ ਅਸੀਂ ਜਾਣਾ ਤੇ ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ ਮੁਹਿੰਮ ਅਸੀਂ ਗਲੀ ਗਲੀ ਲੈ ਕੇ ਜਾਣੀ, ਡੋਰ ਟੂ ਡੋਰ ਲੈ ਕੇ ਜਾਣੀ ਆ। ਸੋ ਉਹਦੇ ਕਰਕੇ ਕਾਂਗਰਸ ਕਿੰਨੀ ਕੁ ਜੁੜਦੀ ਹੈ ਤਾਂ ਵਕਤ ਦੱਸੂਗਾ, ਪਰ ਪਹਿਲਾਂ ਕਾਂਗਰਸ ਦੇ ਸੀਨੀਅਰ ਨੇਤਾਵਾਂ ਨੂੰ ਆਪਸ ਦੇ ਵਿੱਚ ਜ਼ਰੂਰ ਜੁੜਨਾ ਚਾਹੀਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅਗਲੀ ਜਿਹੜੀ ਖਬਰ ਹੈ ਬਹੁਤ ਕੁਝ ਸੋਚਣ ਦੇ ਲਈ, ਵਿਚਾਰਨ ਦੇ ਲਈ ਮਜਬੂਰ ਕਰਦੀ ਹੈ ਕਿ ਆਖਰਕਾਰ ਇਹ ਸਭ ਕੁਝ ਕਿਉਂ ਵਾਪਰਨ ਲੱਗ ਗਿਆ। ਗ੍ਰੰਥੀ ਸਿੰਘ ਹੈਰੋਇਨ ਦੇ ਨਾਲ ਫੜਿਆ ਗਿਆ ਜੀ, ਕਹਿੰਦੇ ਬਾਰਾਂ ਕਰੋੜ ਦੀ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਗ੍ਰੰਥੀ ਸਿੰਘ ਨੂੰ।
ਬਿਲਕੁਲ ਜੀ ਬਿਲਕੁਲ। ਦੇਖੋ ਇਹ ਬੜੇ ਦੁੱਖ ਦੀ ਖਬਰ ਆ ਵੀ ਇਹ ਟੱਬਰ ਸਮੇਤ ਗ੍ਰਿਫਤਾਰ ਕੀਤਾ ਗਿਆ। ਮੈਨੂੰ ਬੜਾ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ। Punjab ਦੀ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ, ਇਹਦੇ ਤਹਿਤ amritsar ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ ਤੇ ਗ੍ਰੰਥੀ ਸਿੰਘ ਨੂੰ ਪਤਾ ਲੱਗਾ ਜੀ ਬਾਰਾਂ ਕਰੋੜ ਦੀ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਗ੍ਰੰਥੀ ਦਾ ਨਾਂ ਹੈਗਾ ਜੋਗਾ ਸਿੰਘ, ਉਹਦੀ ਘਰਵਾਲੀ ਹੈਗੀ ਜੀ ਸ਼ਰਨਜੀਤ ਕੌਰ ਤੇ ਭਰਾ ਹੈਗਾ ਜੀ Punjab ਸਿੰਘ। ਇਹਨਾਂ ਨੂੰ ਪੁਲਿਸ ਨੇ ਕਾਬੂ ਕੀਤਾ ਤੇ ਮੁਲਾਜ਼ਮਾਂ ਦੇ ਕੋਲੋਂ ਢਾਈ ਕਿਲੋ ਹੈਰੋਇਨ ਤੇ ਚਾਲੀ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਆ। ਸੋ Punjab ਦੀ ਪੁਲਿਸ ਤਾਂ ਇਸ ਗੱਲ ਦਾ ਦਾਅਵਾ ਕਰਦੀ ਜੀ ਕਿ ਦੇਖੋ ਅਸੀਂ Punjab ਦੇ ਪਿੰਡ-ਪਿੰਡ ਦੇ ਵਿੱਚੋਂ, ਹਰ ਗਲੀ ਸ਼ਹਿਰ ਕਸਬੇ ਦੇ ਵਿੱਚੋਂ ਨਸ਼ਾ ਖਤਮ ਕਰ ਰਹੇ ਹਾਂ। ਉਹਦੇ ਤਹਿਤ ਜਿਹੜਾ ਵੀ ਟੇਟੇ ਚੜ੍ਹ ਗਿਆ ਤੇ ਉਹ ਅਸੀਂ ਚੱਕ ਦੇਣਾ। ਪਰ ਗੱਲ ਇਹ ਜੀ ਕਿ ਇਸ ਵੇਲੇ Punjab ਦੇ ਵਿੱਚ ਨਸ਼ਾ ਕਿੰਨਾ ਕੁ ਮੁੱਕ ਰਿਹਾ ਤੇ ਕਿਵੇਂ ਜਾਏ ਮੁੱਕੇਗਾ, ਇਹ ਵੀ ਇੱਕ ਸਵਾਲ ਹੈਗਾ। ਵੱਡੀ ਗਿਣਤੀ ਦੇ ਵਿੱਚ ਲੋਕ ਇਹ ਗੱਲ ਕਹਿੰਦੇ ਵੀ ਛੋਟੀਆਂ ਛੋਟੀਆਂ ਮੱਛੀਆਂ, ਜਿਹੜੀ ਝੀਂਗਾ ਮੱਛੀ ਹੁੰਦੀ ਆ, ਉਹਨਾਂ ਨੂੰ ਹੱਥ ਪਾਇਆ ਜਾ ਰਿਹਾ, ਪਰ ਇਹਨਾਂ ਦੇ ਵੱਲੋਂ ਹਾਲੇ ਮਗਰਮੱਛਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਉਹ ਤਾਂ ਇਹ ਗੱਲ ਕਹਿੰਦੇ ਆ। ਬਾਕੀ ਭਾਈ ਦੇਖਦੇ ਆ ਜਿਸ ਤਰੀਕੇ ਨਾਲ Punjab ਦੇ ਵਿੱਚੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਆ, ਤੇ ਸਰਕਾਰ ਜਿਵੇਂ ਕਹਿੰਦੀ ਵੀ ਤਿੰਨ ਮਹੀਨੇ ਵਿੱਚ ਨਸ਼ੇ ਮੁਕਾਉਣੇ ਆ, ਤਾਂ ਇੱਕ ਜੂਨ ਤੱਕ ਉਹ Punjab ਦੇ ਵਿੱਚੋਂ ਨਸ਼ੇ ਮੁੱਕ ਜਾਣੇ ਆ। ਇਹਦਾ ਮਤਲਬ ਭਾਈ ਇਹ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਇੱਕ ਜੂਨ ਸਭ ਕੁਝ ਆਪ ਹੀ ਬਿਆਨ ਕਰ ਦਊਗੀ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਖੇਡਾਂ ਦੀ। ਟਹਿਣਾ ਸਾਹਿਬ, ਬਾਰਾਂ ਸਾਲ ਦਾ ਸੋਕਾ ਮੁੱਕ ਗਿਆ, ਬਾਰਾਂ ਸਾਲ ਬਾਅਦ India ਨੇ, Bharat ਨੇ ਚੈਂਪੀਅਨਸ ਟਰਾਫੀ ਜਿੱਤ ਲਈ ਹੈ ਜੀ ਫਿਰ।
ਬਿਲਕੁਲ ਜੀ ਬਿਲਕੁਲ। ਦੇਖੋ, ਬਾਰਾਂ ਸਾਲ ਬਾਅਦ Bharat ਦਾ ਸੋਕਾ ਮੁੱਕਿਆ ਤੇ ਜਿਹੜੀ ਚੈਂਪੀਅਨ ਟਰੋਫੀ ਆ ਇਹ ਦੁਬਈ ਦੇ ਵਿੱਚ ਜਿਹੜੀ ਹੋਈ ਆ ਤੇ ਇਹਦੇ ਵਿੱਚ New Zealand ਨੂੰ ਹਰਾ ਕੇ ਤੇ Bharat ਨੇ ਇਹਦੇ ਵਿੱਚ ਭਾਈ ਕਮਾਲ ਕਰਤੀ ਆ। ਚਲੋ ਬਹੁਤ ਵਧੀਆ ਗੱਲ ਆ ਜੀ, ਜਦੋਂ ਜਿਹੜੀ ਵੀ ਟੀਮ ਖੇਡਦੀ ਆ, ਸੋਹਣਾ ਖੇਡਦੀ ਆ, ਉਹਦੀ ਝੋਲੀ ਦੇ ਵਿੱਚ ਜਿੱਤ ਪੈਣੀ ਆ। ਤੇ ਨੌਂ ਮਹੀਨੇ ਦੇ ਵਿੱਚ ਦੂਜਾ ਆਈ ਸੀ ਸੀ ਟਾਈਟਲ ਜਿੱਤਿਆ ਹੈਗਾ। ਚੈਂਪੀਅਨ ਟਰੋਫੀ ਫਾਈਨਲ ਦੇ ਵਿੱਚ New Zealand ਨੂੰ ਹਰਾਇਆ ਤੇ ਵੀਹ ਸੌ ਚੌਵੀ ਦੇ ਵਿੱਚ ਟੀ ਟਵੰਟੀ ਵਰਲਡ ਕੱਪ ਜਿੱਤਿਆ ਸੀ, ਤੇ ਯਾਨੀ ਕਿ ਪਿਛਲੇ ਸਾਲ। ਤੇ ਅਗਲੀ ਜਾਣਕਾਰੀ ਇਹ ਵੀ ਰੋਹਿਤ ਸ਼ਰਮਾ ਦੀ ਕਪਤਾਨੀ ਦੇ ਵਿੱਚ ਟੀਮ ਨੇ ਜੂਨ ਵੀਹ ਸੌ ਚੌਵੀ ਦੇ ਵਿੱਚ ਟੀ ਟਵੰਟੀ ਵਰਲਡ ਕੱਪ ਜਿੱਤਿਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਲੰਘੇ ਕੱਲ੍ਹ ਯਾਨੀ ਕਿ ਐਤਵਾਰ ਨੂੰ New Zealand ਨੇ ਪਹਿਲਾਂ ਬੈਟਿੰਗ ਕੀਤੀ ਤੇ ਸੱਤ ਵਿਕਟਾਂ ਗਵਾ ਕੇ ਤੇ ਦੋ ਸੌ ਇਕਵੰਜਾ ਦੌੜਾਂ ਬਣਾਈਆਂ ਸੀ ਤੇ Bharat ਨੇ ਉਣੰਜਵੇਂ ਓਵਰ ਦੇ ਵਿੱਚ ਛੇ ਵਿਕਟਾਂ ਦੇ ਨੁਕਸਾਨ ਦੇ ਉੱਤੇ ਟਾਰਗੇਟ ਹੈ ਜਿਹੜਾ, ਨਿਸ਼ਾਨਾ ਜਿਹੜਾ ਉਹ ਹਾਸਲ ਕਰ ਲਿਆ ਸੀ। ਕੈਪਟਨ ਆ ਜਿਹੜੇ ਭਾਰਤੀ ਕ੍ਰਿਕਟ ਟੀਮ ਦੇ ਰੋਹਿਤ ਸ਼ਰਮਾ, ਇਹਨਾਂ ਨੇ ਛਿਹੱਤਰ ਦੌੜਾਂ ਬਣਾਈਆਂ। ਸ਼੍ਰੇਅਸ ਅਈਅਰ ਉਹਨੇ ਅਠ- ਅਠਤਾਲੀ ਦੌੜਾਂ ਬਣਾਈਆਂ ਤੇ ਕੇ ਐਲ ਰਾਹੁਲ ਨੇ ਚੌਂਤੀ ਦੌੜਾਂ ਬਣਾਈਆਂ। ਗੇਂਦਬਾਜ਼ੀ ਦੇ ਵਿੱਚ ਕੁਲਦੀਪ ਯਾਦਵ ਦਾ ਰੋਲ ਬਹੁਤ ਵੱਡਾ ਰਿਹਾ। ਉਹਨੇ ਦੋ ਓਵਰਾਂ ਦੇ ਵਿੱਚ ਰਵਿੰਦਰ ਰਚਨ ਰਵਿੰਦਰ ਤੇ ਕੇਨ ਨੂੰ ਪਤਾ ਲੱਗਾ ਜੀ ਪਵੇਲੀਅਨ ਭੇਜਿਆ ਹੈਗਾ ਤੇ ਵਰੁਣ ਚੱਕਰਵਰਤੀ ਨੇ ਵੀ ਦੋ ਵਿਕਟਾਂ ਲਈਆਂ। ਸੋ ਇਸ ਤਰੀਕੇ ਦੇ ਨਾਲ ਉਣੰਜਵੇਂ ਓਵਰ ਦੇ ਵਿੱਚ ਵਿਨਿੰਗ ਬਾਉਂਡਰੀ ਲਾਈ ਗਈ ਆ। ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ। ਜਿਹੜੇ ਵੀ ਕ੍ਰਿਕਟ ਦੇ ਸ਼ੌਕੀਨ ਆ, ਜਿਹੜੇ ਵੀ ਕ੍ਰਿਕਟ ਨੂੰ ਪਿਆਰ ਕਰਦੇ ਆ, ਉਹਨਾਂ ਦੇ ਲਈ ਕੱਲ੍ਹ ਬਹੁਤ ਵੱਡਾ ਦਿਨ ਸੀਗਾ। ਤੇ ਸਵੇਰ ਦੇ ਵੇਲੇ ਤੋਂ ਸਾਰੇ ਸੋਚੀ ਜਾਂਦੇ ਸੀ ਵੀ ਵੇਖੋ ਕੀ ਬਣਦਾ, ਵੇਹਨੇ ਕੀ ਬਣਦਾ, ਵੇਹਨੇ ਕੀ ਬਣਦਾ। ਤੇ ਇਹ ਵੀ ਪਤਾ ਲੱਗਾ ਜੀ ਪਲੇਅਰ ਆਫ the match ਇਹ ਰੋਹਿਤ ਸ਼ਰਮਾ ਰਿਹਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇੱਕ ਪਾਸੇ ਤਾਂ ਸੋਕਾ ਮੁੱਕ ਗਿਆ, ਦੂਸਰੇ ਪਾਸੇ ਸੋਕਾ ਪੈ ਗਿਆ। Punjabi ਫਿਲਮਾਂ, Punjabi ਗੀਤਾਂ ਨੂੰ ਪੂਰੀ ਤਰ੍ਹਾਂ ਨਾਲ ਸੋਕਾ ਪਿਆ ਹੋਇਆ ਜੀ, ਕਿਤੇ ਵੀ ਕੋਈ ਹਲਚਲ ਹੀ ਨਹੀਂ ਨਜ਼ਰ ਆ ਰਹੀ।
ਹਾਂ ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ ਵੀ ਇਹ ਨਾ ਕਿਤੇ ਵੀ ਹਲਚਲ ਨਜ਼ਰ ਨਹੀਂ ਆ ਰਹੀ। ਇਸ ਵੇਲੇ Punjabi ਫਿਲਮ ਜਗਤ ਦੇ ਵਿੱਚ, Punjabi ਗੀਤ ਜਗਤ ਦੇ ਵਿੱਚ, ਸੰਗੀਤ ਜਗਤ ਦੇ ਵਿੱਚ ਬਿਲਕੁਲ ਸੋਕਾ ਪਸਰਿਆ ਹੋਇਆ। ਕੋਈ ਐਸੀ ਗੱਲ ਹੀ ਨਹੀਂ ਦਿਸਦੀ ਵੀ ਭਾਈ ਕੁਛ ਬਹੁਤ ਵੱਡਾ ਚਮਤਕਾਰ ਹੋ ਜਾਊਗਾ ਜਾਂ ਕੋਈ ਬਹੁਤ ਵੱਡੀ ਫਿਲਮ ਆ ਰਹੀ ਹੈ ਜਿਹੜੀ ਕਿ ਦੇਖਣ ਨੂੰ ਜੀ ਕਰੇ ਵਾਰ-ਵਾਰ ਉੱਡ ਉੱਡ ਕੇ, ਜਾਂ ਕਹਿ ਦਈਏ ਵੀ ਭਾਈ ਇਹ ਜਿਹੜੀ ਫਿਲਮ ਆ ਇਹਨੂੰ ਦੋ ਵਾਰ ਦੇਖਣ ਨੂੰ ਚਿੱਤ ਕਰ ਰਿਹਾ ਕਿਉਂਕਿ ਇਹ ਪਹਿਲੀ ਵਾਰ ਸਾਨੂੰ ਬਹੁਤ ਪਿਆਰੀ ਲੱਗੀ ਫਿਲਮ ਤੇ ਇਸ ਕਰਕੇ ਹੁਣ ਦੂਹਰੀ ਵਾਰ ਵੀ ਦੇਖਣੀ ਆ। ਇਹੋ ਜਿਹੀ ਕੋਈ ਜ਼ਿਕਰਯੋਗ ਫਿਲਮ ਹਾਲੇ ਤੱਕ ਆ ਨਹੀਂ ਰਹੀ। ਪਿਛਲੇ ਕਈ ਮਹੀਨਿਆਂ ਤੋਂ Punjabi ਸਿਨੇਮੇ ਦੇ ਵਿੱਚ ਤੇ Punjabi ਗੀਤ ਜਗਤ ਦੇ ਵਿੱਚ ਪੂਰੀ ਤਰ੍ਹਾਂ ਸੋਕਾ ਪਿਆ ਹੋਇਆ। ਸੋ ਇਹ ਸੋਕਾ ਚੰਗੇ ਗੀਤਾਂ ਦੇ ਨਾਲ ਤੇ ਚੰਗੀਆਂ ਫਿਲਮਾਂ ਦੇ ਨਾਲ ਹੀ ਹਟਣਾ।
ਉਹ ਹੁਣ ਬਣਾਉਣ ਦੇ ਲਈ ਬੜੀ ਘਾਲਣਾ ਘੱਲਣ ਦੀ ਲੋੜ ਆ। ਇਹ ਕਾਹਲੀ ਦੇ ਵਿੱਚ ਬਣਨ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ ਗਾ। ਸੋ ਦੇਖਦੇ ਭਾਈ ਚੰਗੀ ਚੀਜ਼ ਕਦੋਂ ਬਣੂਗੀ। ਆ ਅਕਾਲ ਫਿਲਮ ਆਉਣੀ ਹੈ ਜੀ ਦਸ ਅਪ੍ਰੈਲ ਨੂੰ, ਉਹਦਾ ਪ੍ਰਚਾਰ ਹੁਣ ਸ਼ੁਰੂ ਹੋਇਆ। ਉਧਰ ਤਰਸੇਮ ਜੱਸੜ ਦੀ ਗੁਰੂ ਨਾਨਕ ਜਹਾਜ਼ ਫਿਲਮ ਆਉਣੀ ਆ, ਉਹਦਾ ਪ੍ਰਚਾਰ ਸ਼ੁਰੂ ਕਰਨਗੇ, ਹਾਲੇ ਉਹਦਾ ਪ੍ਰਚਾਰ ਸ਼ੁਰੂ ਨਹੀਂ ਹੋਇਆ। ਸੋ ਚੰਗੀਆਂ Punjabi ਫਿਲਮਾਂ ਬਣਨ, ਚੰਗੇ ਗੀਤ ਆਉਣ ਤੇ ਫਿਰ ਚੰਗਾ ਲੱਗੂਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਜਾਂਦਿਆਂ ਦੇ ਮੌਸਮ ਦੀ ਹਾਲ ਬਿਆਨੀ ਵੀ ਕਰ ਦਿਓ, ਕਿੰਨੀ ਕੁ ਗਰਮੀ ਹੋ ਗਈ ਹੈ ਜੀ Punjab 'ਚ?
ਦੇਖੋ ਜੀ, Punjab ਦੇ ਵਿੱਚ ਗਰਮੀ ਨੇ ਤਾਂ ਇੱਕਦਮ ਜ਼ੋਰ ਫੜ ਲਿਆ। ਲੰਘੇ ਕੱਲ੍ਹ ਉਨੱਤੀ ਯਾਨੀ ਕਿ ਉਨੱਤੀ ਡਿਗਰੀ ਤੱਕ ਟੈਂਪਰੇਚਰ ਸੀਗਾ ਤੇ Punjab ਦੇ ਵਿੱਚ ਇਸ ਵੇਲੇ ਬੱਦਲਵਾਈ ਦੀ ਸੰਭਾਵਨਾ ਕੋਈ ਨਹੀਂ ਗੀ। ਮੌਸਮ ਵਿਭਾਗ ਨੇ ਇਹ ਗੱਲ ਕਹੀ ਸੀ ਕਿ ਭਾਈ ਜਿਹੜਾ ਔਰਤ ਦਿਹਾੜਾ ਯਾਨੀ ਕਿ ਵਿਮਨ ਡੇ ਤੋਂ ਬਾਅਦ ਤੇ Punjab ਦੇ ਵਿੱਚ ਹੋ ਸਕਦਾ ਜੀ ਬੱਦਲਵਾਈ ਹੋਵੇ, ਮੀਂਹ ਪੈ ਜੇ, ਪਰ ਇੱਦਾਂ ਦੀ ਹਾਲੇ ਤੱਕ ਤਾਂ ਕੋਈ ਖਬਰ ਆ ਨਹੀਂ ਰਹੀ। ਬਾਕੀ ਦੇਖਦੇ ਕੀ ਬਣਦਾ, ਪਰ ਕੁੱਲ ਮਿਲਾ ਕੇ ਐਤਕੀ ਗਰਮੀ ਹੈ ਜਿਹੜੀ ਉਹ ਵੱਧ ਪੈਣ ਦੀ ਆਸ ਹੈ। ਐਤਕੀ ਠੰਡ ਆ ਜਿਹੜੀ ਉਹ ਸੁੰਗੜ ਗਈ ਆ ਤੇ ਬਾਕੀ ਅਚਾਨਕ ਹੀ ਕੋਈ ਕਰਿਸ਼ਮਾ ਹੋ ਜੇ ਤਾਂ ਕੁਝ ਕਹਿ ਨਹੀਂ ਸਕਦੇ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।